ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਚੈਨਲ ਨੂੰ ਕਰ ਲਓ ਜਲਦੀ ਤੋਂ ਜਲਦੀ ਸਬਸਕ੍ਰਾਈਬ ਨਾਲ। ਸਤਿ ਸ਼੍ਰੀ ਅਕਾਲ YouTube family, good morning. ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਅੱਜ ਕਰਨ ਜਾ ਰਹੇ ਹਾਂ ਨਵੀਂ ਵੀਡੀਓ ਦੀ ਸ਼ੁਰੂਆਤ। ਤੇ ਇੱਥੇ ਅੱਜ ਆਪਾਂ ਘਰ ਆ ਗਏ ਆ। ਤੁਹਾਨੂੰ ਪਤਾ ਹੀ ਆ, ਰਾਤੀ ਆਪਾਂ ਘਰ ਆ ਗਏ ਸੀ ਤੇ ਤੁਹਾਨੂੰ ਪਤਾ ਹੀ ਜਦੋਂ ਆਪਾਂ ਵਾਂਢੇ ਜਾ ਕੇ ਆਈਏ ਤੇ ਇੱਕ ਵਾਰੀ ਵਾਂਢਾ ਨਿਕਲਦਾ ਹੁੰਦਾ ਹੈ। ਸੋ ਹੁਣ ਕਰਨ ਜਾ ਰਹੇ ਆਪਾਂ ਘਰ ਦੇ ਕੰਮਕਾਰ। ਤੇ ਦੇਖੋ ਤੁਸੀਂ ਕੱਪੜਿਆਂ ਦਾ ਢੇਰ, ਉਵੇਂ ਹੀ ਮੈਂ ਇੱਥੇ ਸਾਰੇ ਕੱਪੜੇ ਰੱਖ ਦਿੱਤੇ ਸੀ ਚੇਅਰ ਤੇ। ਤੇ ਹੁਣ ਮੈਂ ਇਹਨਾਂ ਦੇ ਵਿੱਚੋਂ ਥੋੜੇ ਥੋੜੇ ਕਰਕੇ ਜਿਵੇਂ ਵਾਸ਼ ਕਰਦੀ ਆ ਤੇ ਸਟਾਰਟ ਕਰਦੇ ਆ ਅੱਜ, ਕਿਉਂਕਿ ਲਾਈਟ ਵੀ ਤੁਹਾਨੂੰ ਪਤਾ ਹੈ ਹੁਣ ਘੱਟ ਆਉਂਦੀ ਆ ਕਣਕਾਂ ਦਾ ਕਰਕੇ, ਛੇਤੀ ਕੱਟ ਲਾ ਲੈਂਦੇ ਆ। ਚਲੋ ਚੀਜ਼ ਤਾਂ ਵਧੀਆ ਆਪਣੇ ਵਾਸਤੇ। ਸੋ ਲਾਈਟ ਲਾਈਟ ਕਲਰ ਦੇ ਜਿਹੜੇ ਸੂਟ ਉਹ ਮੈਂ ਪਹਿਲੋਂ ਜਿਹੜੇ ਇਹਨਾਂ ਦੇ ਵਾਸ਼ ਕਰ ਲੈਂਦੀ ਆ ਤੇ ਬਾਕੀ ਜਿਹੜੇ ਹੱਥ ਨਾਲ ਧੋਣ ਵਾਲੇ ਹੱਥ ਨਾਲ ਧੋਊਂਗੀ। ਸੋ ਇਸੇ ਨਾਲ ਹੀ ਆਪਾਂ ਕਰਦੇ ਹਾਂ ਅੱਜ ਦੀ ਸਵੇਰ ਦਾ ਆਗਾਜ਼। ਤੇ ਚਲੋ ਇਸੇ ਤਰ੍ਹਾਂ ਹੀ ਬਣੇ ਰਹੋ ਵਲੌਗ ਦੇ ਨਾਲ, ਆਪਾਂ ਅੱਜ ਦੀ ਰੂਟੀਨ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਲਓ ਜੀ YouTube family, ਮੈਂ ਆਈ ਤੇ ਖਲਾਰੇ ਵੀ ਨਾਲ ਹੀ ਆ ਗਏ। ਕੱਲ ਕੁੜੀਆਂ ਨੇ ਇੰਨਾ ਨੀਟ ਐਂਡ ਕਲੀਨ ਘਰ ਬਣਾਇਆ ਹੋਇਆ ਸੀ ਤੇ ਇੱਧਰ ਵੇਖੋ ਚਾਰੇ ਪਾਸੇ, ਉਹ ਵੇਖੋ ਜਰਾਬਾਂ ਵੀ ਖੁਸ਼ ਦੀਆਂ ਥੱਲੇ ਹੀ, ਖੁਸ਼ ਐਂ ਹੀ ਕਰਦਾ। ਤੇ ਵੇਖੋ ਖਲਾਰੇ ਵੀ ਨਾਲ ਹੀ ਆ ਗਏ। ਤੇ ਹੁਣ ਤੇ ਇੱਧਰ ਉਧਰ ਵੇਖੋ ਰਾਤੀ ਸੋਫਿਆਂ ਦੇ ਵੀ ਕੀ ਹਾਲ ਗੱਦੀਆਂ ਦੇ ਕੀਤੇ, ਇਹ ਵੀ ਤੁਹਾਨੂੰ ਦੱਸ ਦਿੰਨੀ। ਰਾਤੀ ਵੀਰ ਜੀ ਵੱਡੇ ਆਏ ਸੀਗੇ, ਨਾਲ ਭਤੀਜਾ ਮੇਰਾ ਤੇ ਨਾਲ ਆਪਣਾ ਸੀਗਾ ਮੇਰਾ ਛੋਟਾ, ਕੀ ਕਹਿ ਸਕਦੇ ਆ, ਛੋਟੀ ਭੈਣ ਦਾ ਹਸਬੈਂਡ। ਤੇ ਇੱਧਰ ਵੇਖੋ ਖਲਾਰੇ ਕਿੰਨੇ ਜ਼ਿਆਦੇ ਹਜੇ ਤੱਕ ਤਾਂ। ਕੰਮ ਸ਼ੁਰੂ ਕਰਨ ਲੱਗੀ ਰਸੋਈ ਦਾ। ਤੇ ਉਹ ਆਪਣੇ ਛੋਟੇ ਵੀਰ ਨੂੰ ਚੜਾ ਕੇ ਆਏ ਸੀਗੇ ਏਅਰਪੋਰਟ ਤੇ, ਤੇ ਰਾਤੀ ਸਾਢੇ ਗਿਆਰਾਂ ਦਾ ਤਕਰੀਬਨ ਟਾਈਮ ਸੀ। ਤੇ ਉਦੋਂ ਦੇਖੋ ਉਹਨਾਂ ਨੂੰ ਦੁੱਧ ਦੁੱਧ ਪਿਆਇਆ, ਭਾਂਡੇ ਫਿਰ ਧੋਣ ਦੀ ਹਿੰਮਤ ਨਹੀਂ ਸੀ, ਉਵੇਂ ਹੀ ਪਾਣੀ ਪੂਣੀ ਪਿਆਇਆ, ਜਿਵੇਂ ਹੀ ਭਾਂਡੇ ਸੀਗੇ ਉਵੇਂ ਹੀ ਚਲੋ। ਤੇ ਬਾਕੀ ਹੁਣ ਸਮੇਟਦੇ ਆ ਖਲਾਰੇ, ਸਮੇਟ ਕੇ ਤੇ ਫਿਰ ਮਿਲਦੇ ਆ ਤੁਹਾਨੂੰ। ਨਾਲੇ ਮੈਂ ਲੱਗੀ ਹੁਣ ਰੋਟੀ ਬਣਾਉਣ, ਮੰਮੀ ਨੇ ਕੱਲ ਮੈਨੂੰ ਸਬਜ਼ੀ ਕੱਟ ਕੇ ਦੇਤੀ ਸੀ, ਰਾਤੀ ਤਾਂ ਬਣਾਈ ਨਹੀਂ। ਤੇ ਹੁਣ ਚਲੋ ਕੱਟੀ ਕਟਾਈ ਸਬਜ਼ੀ ਦਾ ਲੈਨੇ ਆਨੰਦ, ਬਣਾ ਕੇ ਸਬਜ਼ੀ ਤੇ ਰੋਟੀ। ਤੇ ਫਿਰ ਕੱਪੜੇ ਧੋਣੇ ਪਾਤੇ ਆ, ਸਫਾਈਆਂ ਵੀ ਨਾਲ ਨਾਲ ਚੱਲਣਗੀਆਂ ਤੇ ਕਰਕੇ ਕੰਮ ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲਬਾਤ।
ਜੈਕਸਰ, ਇੱਧਰ ਵੇਖੀ ਮੈਂ ਕੀ ਕੀਤਾ।
ਹੂੰ
ਇੱਧਰ ਵੇਖੀ, ਮੈਂ ਆਹ ਵਾਲਾ ਜਿਹੜਾ ਬੈਗ ਸੀ ਨਾ, ਇਹ ਖਾਲੀ ਕਰਦੀ ਪਈ ਸੀ। ਇਹਦੇ ਵਿੱਚ ਮਤਲਬ ਅੱਜ ਜਿਵੇਂ ਤੇਰੇ ਪਾਪਾ ਦੇ ਤੇ ਉਹ ਮੇਰਾ ਮੇਕਅਪ ਕਿੱਟ ਸੀਗੀ ਤੇ ਆ ਮੇਰਾ ਟਰਮ ਪਟਰਮ ਆਪਦਾ ਬ੍ਰਸ਼ ਮੈਂ ਵਿੱਚ ਪਾਏ ਸੀਗੇ। ਤੇ ਡੇਲੀ ਜਦੋਂ ਬ੍ਰਸ਼ ਕਰਕੇ ਤੇ ਪੇਸਟ ਮਾਮੇ ਕੇ ਉਰਾ ਰੱਖਦੇ ਆ ਨਾ, ਤੇ ਜਾਂ ਖੁਸ਼ ਨੇ ਆਪਦਾ ਬ੍ਰਸ਼ ਉੱਥੇ ਰੱਖਿਆ ਸੀ ਤੇ ਮੈਂ ਇਹਦਾ ਬ੍ਰਸ਼ ਚੁੱਕ ਕੇ ਤੇ ਨਾਲ ਹੀ ਪੇਸਟ ਚੁੱਕ ਲਿਆਈ, ਉਹ ਵੀ ਪਰਸ 'ਚ ਹੀ ਆ ਗਈ।
ਹੂੰ ਹੂੰ। ਮੈਂ ਹੀ ਤਾਂ ਅੱਜ ਦਾ ਟਾਈਟਲ ਬਣੂ, ਅਸੀਂ ਤਾਂ ਪੇਸਟ ਵੀ ਫੜ ਕੇ
ਪੇਸਟ ਚੁੱਕ ਲਿਆ ਤੇ ਆਪਦੇ ਅੰਡਰਵੀਅਰ ਛੱਡ ਆਏ, ਤਾਰ ਤੇ ਸੁੱਕਣੇ ਪਾਏ ਸੀ।
ਇਹ ਘਾਟਾ ਪਾ ਗਿਆ।
ਨਹੀਂ, ਆਪਣਾ ਮੈਨੂੰ ਤਾਂ ਕੰਪਨੀ ਘਾਟੇ 'ਚ ਨਹੀਂ ਗਈ, ਕੰਮ ਬਰਾਬਰ ਹੀ ਰਹੂਗਾ।
Exchange of.
ਤੇ ਜਦੋਂ ਵਲੌਗ ਵੇਖਣਗੇ ਨਾਲੇ ਹੱਸਣਗੇ, ਉਹਨਾਂ ਨੇ ਕਹਿਣਾ ਸਾਡੇ ਦੋ ਤੇ ਸਾਡੇ ਪੇਸਟ ਚੁੱਕ ਕੇ ਲੈ ਗਏ। ਤੇ ਇਹ ਗਲਤੀ ਨਾਲ ਮਿਸਟੇਕ ਹੋ ਗਈ ਸਾਡੇ ਤੋਂ, ਤੇ ਸੌਰੀ।
ਆ ਛੋਟੇ ਮੋਟੇ ਸ਼ਹਿਰੋਂ में ऐसी बात होती है।
बड़े बड़े शहरों में छोटी छोटी बातें होती रहती है।
ਗਾਇਸ, ਮੈਂ ਹੁਣੇ ਹੁਣੇ ਬਣਾਇਆ ਹੈ ਆਪ ਕਸਟਰਡ।
ਕੀ ਕਰੀ ਜਾਂਦਾ ਅੰਦਰ?
ਹੈਂ?
ਕੀ ਕੰਮ ਕਰੀ ਜਾਂਦਾ ਅੰਦਰ? ਟੁਕ ਟੁਕ ਲਾਈ
ਕੁਛ ਨਹੀਂ,
ਕੁਛ ਤਾਂ ਕਰਦਾ ਪਿਆ ਹੈ,
ਕੁਛ ਨਹੀਂ, ਵੈਹੀ
ਕੋਈ ਕੰਮ ਤਾਂ ਕੀਤਾ ਹੈ।
ਕੁਛ ਨਹੀਂ ਕੀਤਾ।
ਖਲਾਰੇ ਨਾ ਭਾਈ ਰਸੋਈ 'ਚ।
ਹੂੰ ਹੂੰ
ਕੀ ਕਰਦਾ ਪਿਆ?
ਕਸਟਰਡ ਬਣਾਇਆ, ਕਸਟਰਡ ਬਣਾਇਆ, ਕਸਟਰਡ।
ਹਾਂ, ਕਸਟਰਡ ਕਿੱਥੋਂ ਸਿੱਖਿਆ ਬਣਾਉਣਾ?
YouTube।
YouTube ਤੋਂ।
ਹੂੰ।
ਹੂੰ ਮੈਂ ਅੱਗੇ ਆਖਿਆ ਰਸੋਈ 'ਚ ਕੀ ਕਰੀ ਜਾਂਦਾ, ਪੁੱਠੇ ਪੰਗੇ ਜਿਹੇ ਲਈ ਜਾਂਦਾ।
ਤੁਸੀਂ ਕਦੋਂ ਕ- ਕੱਪੜੇ ਪ੍ਰੈਸ ਕਰੀ ਜਾਂਦੇ? ਜਾਣਾ ਕਿਤੇ?
ਨਹੀਂ ਨਹੀਂ, ਜਾਣਾ ਨਹੀਂਗਾ। ਕੱਪੜੇ ਉਹ ਵਾਂਡੇ ਜਿਹੜੇ ਪਾਏ ਨਹੀਂ ਸੀ ਤੁਸੀਂ ਸਾਰਿਆਂ ਨੇ, ਉਹ ਮੈਂ ਧੋ ਧੋ ਕੇ ਮੈਂ ਕਿਹਾ ਸ਼ਰਟ ਨਾਲ ਦੀ ਨਾਲ ਪ੍ਰੈਸ ਕਰਕੇ ਰੱਖ ਦਿੰਨੀ, ਵਧੀਆ ਮੁੜ ਕੇ ਖਲਾਰਾ ਜਿਹਾ ਨਹੀਂ ਪੈਂਦਾ।
ਹੂੰ ਹੂੰ।
ਤੇ ਮੈਂ ਕਾਟਨ ਦੀਆਂ ਜਿਹੜੀਆਂ ਸੀ ਮੈਂ ਇੱਥੇ ਅੰਦਰ ਹੀ ਸੁਕਾ ਲਈਆਂ ਪੱਖੇ ਥੱਲੇ, ਤੇ ਧੁੱਪ ਚ ਆਕੜ ਜੇ ਜਾਂਦੀਆਂ।
ਇੱਕ ਗੱਲ ਦੱਸਾਂ? ਮੇਰਾ ਫੋਨ ਤੁਸੀਂ ਚਾਰਜ ਲਾਇਆ ਪਰ ਸਵਿੱਚ ਨਹੀਂ ਛੱਡਿਆ ਹੋਇਆ।
ਹੁਣੇ ਹੁਣੇ ਬੰਦ ਕੀਤਾ ਮੈਂ ਨਾ, ਮੇਰੇ ਤੋਂ ਚਾਲੂ ਨਹੀਂ ਸੀ ਹੁੰਦੀ ਪਈ ਪ੍ਰੈਸ ਤੇ ਉਹ ਬਟਨ।
ਤੇ ਉਹਦਾ ਬੰਦ ਕਰਤਾ, ਬਹੁਤ ਵਧੀਆ। ਤੇ ਆਜੋ ਗਾਇਸ, ਆਪਾਂ ਫ੍ਰਿਜ ਚ ਲਾ ਦਈਏ ਕਸਟਰਡ ਨਾ। ਤੁਸੀਂ ਦੱਸਿਓ ਮੀਨ ਕੀ ਹੈ, ਪਤਾ ਨਹੀਂ, ਫਸਟ ਟਾਈਮ ਬਣਾਇਆ ਮੈਂ ਤਾਂ, ਪਤਾ ਨਹੀਂ।
ਕਿਵੇਂ ਦਾ ਬਣਾਇਆ ਵਿਖਾ ਮੈਨੂੰ ਵੀ।
ये तो कुछ और लग रहा है, पीला पीला।
ਹੂੰ ਪੋਟਾ ਜਿਹਾ ਥੋੜੀ ਜਿਹੀ ਗੰਢ ਜੀ ਰਹਿ ਗਈ ਆ। ਇਹ ਤੋਂ ਅਹ, ਜਦੋਂ ਮਿਕਸ ਕੀਤਾ ਸੀ ਠੰਡੇ 'ਚ ਨਹੀਂ ਸੀ ਮਿਕਸ ਕੀਤਾ ਕਸਟਰਡ?
ਕੀ?
ਸਿੱਧਾ ਹੀ ਸੁੱਟਤਾ ਸੀ ਇਹਦੇ ਵਿੱਚ?
ਨਾ, ਇਹ ਮੈਂ ਮਿਕਸ ਕਰਕੇ ਚੰਗੀ ਤਰ੍ਹਾਂ ਦੂਜੇ ਦੁੱਧ ਚ ਫਿਰ।
ਹਾਂ ਹੂੰ ਠੰਡੇ ਦੁੱਧ 'ਚ ਮਿਕਸ ਕੀਤਾ ਸੀ?
ਹਾਂ।
ਠੀਕ ਆ, ਚਲੋ ਕੋਈ ਨਹੀਂ। ਵਿੱਚ ਡਰਾਈ ਫਰੂਟ ਵੀ ਪਾਈਦੇ ਹੁੰਦੇ ਬਾਅਦ ਚ, ਜਦੋਂ ਠੰਡਾ ਹੋ ਗਿਆ ਨਾ, ਡਰਾਈ ਫਰੂਟ ਪਾ ਕੇ ਖਾ ਲਈ।
ਹੂੰ, ਉੱਤੇ ਪਾ ਕੇ ਆਰਾਮ ਨਾਲ ਖਾਊਂ ਮੈਂ ਕੱਲਾ।
ਖਾ ਲਈ।
ਹੂ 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 ਗਾਇਸ।
ਕੁਝ ਮੈਂ ਕੱਪੜੇ ਪ੍ਰੈਸ ਕਰਕੇ ਰੱਖਤੇ ਆ, ਕੁਝ ਇਹ ਧੋ ਕੇ ਸੁਕਾ ਲਏ ਆ, ਤੇ ਪੱਗਾਂ ਕੁਝ ਕੁ ਤਾਂ ਇੱਥੇ ਸੁੱਕਣੀਆਂ ਪਾਈਆਂ, ਕੁਝ ਉੱਪਰ ਪਾਈਆਂ ਸੁੱਕਣੀਆਂ। ਇਹ ਬਨੈਣਾ ਵਗੈਰਾ ਸਾਰਾ ਕੁਛ ਇੱਥੇ, ਤੇ ਬਾਕੀ ਉੱਪਰ ਛੱਤ ਤੇ ਪਾਈਆਂ ਹੋਈਆਂ ਅੱਜ। ਬਾਕੀ ਤਾਂ ਮਤਲਬ ਸਾਰਾ ਕੰਮ ਕੱਪੜਿਆਂ ਦਾ ਨਿਬੜ ਗਿਆ, ਸਾਰੇ ਧੁੱਪ ਗਏ, ਬਸ ਮੇਰੇ ਸੂਟ ਰਹਿ ਗਏ ਧੁੱਪਣ ਵਾਲੇ। ਮੈਂ ਸੋਚਿਆ ਵੀ ਉਹ ਦੋ ਤਿੰਨ ਸੂਟ ਆ ਕੱਲ੍ਹ ਨੂੰ ਧੋਊਂਗੀ। ਬਾਕੀ ਇਹਨਾਂ ਦੇ ਸਾਰੇ ਧੋਤੇ, ਮੈਂ ਕਿਹਾ ਇਹਨਾਂ ਨੂੰ ਕਦੋਂ ਵੀ ਲੋੜ ਪੈ ਸਕਦੀ। ਬਾਕੀ ਮੈਂ ਅੱਜ ਪੋਚਾ ਤਾਂ ਨਹੀਂ ਲਾਇਆ, ਝਾੜੂ ਲਾਤਾ ਸੀ ਕਿਉਂਕਿ ਕੱਪੜਿਆਂ ਦਾ ਕੰਮ ਜ਼ਿਆਦਾ ਸੀ। ਆ ਜਗਸਿਰ ਨੇ ਹੁਣ ਆ ਕੇ ਕਿੱਟ ਆਪਦੀ ਰੱਖਤੀ। ਬਾਕੀ ਖਿਲਾਰੇ ਆਪਾਂ ਸਾਰੇ ਚੁੱਕ ਤੇ ਤੇ ਝਾੜੂ ਝੂੜੂ ਲਾਤਾ, ਤੇ ਹੁਣ ਬਸ ਉੱਪਰੋਂ ਪੱਗਾਂ ਲੈਣ ਜਾਣੀਆਂ। ਤੇ ਆ ਜਾਓਗੇ ਮੇਰੇ ਨਾਲ? ਆਪਾਂ ਉੱਪਰੋਂ ਹੀ ਤੈਅ ਲਾ ਲਿਆਉਣੇ ਆ। ਲੈ ਆਵਾਂ? ਚਲੋ ਫਿਰ। ਗਰਮੀ ਬੜੀ, ਸਰਦਾਰ ਸਾਹਿਬ ਨੂੰ ਗਰਮੀ ਲੱਗਦੀ, ਸਾਨੂੰ ਨਹੀਂ ਗਰਮੀ ਲੱਗਦੀ ਭਲਾ? ਸਾਨੂੰ ਗਰਮੀ। ਤੇ ਇਸ ਤੋਂ ਬਾਅਦ ਆਪਾਂ ਚਾਹ ਪਾਣੀ ਦਾ ਟਾਈਮ ਹੋ ਗਿਆ। ਅੱਜ ਤਾਂ ਦੋ ਢਾਈ ਦਾ ਟਾਈਮ ਹੋ ਗਿਆ ਕੰਮ ਕਰਦੇ ਕਰਦੇ। ਧੁੱਪ ਵਾਕਈ, ਓ ਮਾਈ ਗੋਡ, ਥੱਲੇ ਗਿਰ ਗਈ, ਗਿਰ ਗਈ, ਗਿਰ ਗਈ। ਤੇ ਅੱਜ ਪੱਗਾਂ ਹੀ ਪੱਗਾਂ ਸਾਰੇ ਪਾਈਆਂ ਸੀ ਤੇ ਕੁਛ ਹਵਾ ਦੇ ਕਰਕੇ ਉੱਡ ਗਈਆਂ। ਤੇ ਹੁਣ ਆਪਾਂ ਨੀਚੇ ਜਾ ਕੇ ਤੇ ਆਪਾਂ ਬਣਾਉਨੇ ਚਾਹ, ਤੇ ਫਿਰ ਆਪਾਂ YouTube family ਮਿਲ ਕੇ ਚਾਹ ਦਾ ਕਰਾਂਗੇ। ਗਰਮੀ ਜਿੰਨੀ ਮਰਜ਼ੀ ਹੋਵੇ, ਆਪਾਂ ਚਾਹ ਨਹੀਂ ਛੱਡ ਸਕਦੇ। ਤੇ ਗਾਇਸ, ਤੁਹਾਨੂੰ ਮੈਂ ਇੱਕ ਚੀਜ਼ ਵਿਖਾਉਣੀ ਆ, ਤੁਸੀਂ ਦੇਖਿਓ। ਇਹ ਦੇਖੋ ਮੇਰਾ ਨਿੱਕਾ ਜਿਹਾ ਜਿਊਲਰੀ ਬਾਕਸ। ਮੈਨੂੰ ਬਹੁਤ ਸ਼ੌਂਕ ਹੈ ਇਹੋ ਜਿਹੀਆਂ ਚੀਜ਼ਾਂ ਲੈਣ ਦਾ, ਤੇ ਮੈਂ ਪਹਿਲਾਂ ਇਹਨੂੰ ਉੱਦਾਂ ਹੀ ਰੱਖਿਆ ਹੋਇਆ ਸੀ, ਤੇ ਅੱਜ ਮੈਂ ਸੋਚਦੀ ਪਈ ਆ ਇਹਦੇ ਵਿੱਚ ਜਿਹੜੇ ਮੈਂ ਟੌਪਸ ਲਏ ਸੀਗੇ, ਜਿਵੇਂ ਹੁਣ ਨਵੇਂ ਟੌਪਸ ਲਏ ਸੀ, ਜਿਵੇਂ ਇਸ ਤਰ੍ਹਾਂ ਕਰਕੇ ਮੈਂ ਇਹਦੇ ਵਿੱਚ ਰੱਖ ਦਿੰਨੀ ਆ। ਪਹਿਲਾਂ ਤਾਂ ਮੈਂ ਵੈਸੇ ਜ਼ਿਆਦਾਤਰ ਤਾਂ ਉੱਦਾਂ ਹੀ ਰੱਖ ਦਿੰਨੀ ਟੌਪਸ, ਤੇ ਇਹਦੇ ਵਿੱਚ ਆਪਾਂ ਰੱਖਦੇ ਆ। ਇਹ ਮੈਂ ਰਿੰਗਸ ਲਈਆਂ ਸੀ ਨਿਊ, ਜਿਹੜੀਆਂ ਮੈਂ ਪਾ ਕੇ ਗਈ ਸੀ, ਮੈਨੂੰ ਬੜੀਆਂ ਹੀ ਪਸੰਦ ਆਈਆਂ। ਡਿਜ਼ਾਈਨ ਬਹੁਤ ਪਿਆਰੇ ਆ, ਪਾਈਆਂ ਵੀ ਸੋਹਣੀਆਂ ਲੱਗਦੀਆਂ। ਪਹਿਲਾਂ ਮੈਂ ਹੋਰ ਕਿਤੇ ਰੱਖੇ ਸੀ, ਪਰ ਮੈਂ ਉਹਦਾ ਹੁਣ ਦਿਲ ਕੀਤਾ। ਇਹ ਬ੍ਰੈਸਲੇਟ ਆ ਛੋਟਾ ਜਿਹਾ, ਇਸ ਨੂੰ ਵੀ ਇੱਥੇ ਰੱਖਦੇ ਆ। ਤੇ ਇੱਕ ਮੈਨੂੰ ਜਿਹੜੇ ਅਮਨ ਨੇ ਝੁਮਕੇ ਦਿੱਤੇ ਸੀਗੇ, ਉਹ ਮੈਂ ਰੱਖੇ ਹੋਏ ਆ ਲੋਕਰ 'ਚ, ਤੇ ਉਹਨੂੰ ਵੀ ਮੈਂ ਇੱਥੇ ਲਿਆ ਕੇ ਰੱਖਦੀ ਆ। ਇੱਕ ਮਿੰਟ। ਹਾਂਜੀ, ਆਹ ਬਹੁਤ ਸੋਹਣੇ ਝੁਮਕੇ, ਬਹੁਤ ਹੀ ਪਿਆਰੇ, ਮਲਟੀ ਸ਼ੇਡ ਦੇ ਵਿੱਚ, ਜਿਹੜੇ ਸੂਟ ਨਾਲ ਮਰਜ਼ੀ ਪਾ ਲਓ। ਮੈਨੂੰ ਬੜੇ ਪਿਆਰੇ ਲੱਗੇ। ਤੇ ਸਭ ਤੋਂ ਵਧੀਆ ਮੈਨੂੰ ਇਹ ਚੀਜ਼ ਲੱਗੀ ਵੀ ਚਲੋ ਉਹਦੀ ਯਾਦਗਿਰੀ, ਹਮੇਸ਼ਾ ਮੈਂ ਉਹਨੂੰ ਯਾਦ ਕਰਿਆ ਕਰੂੰਗੀ ਕਿ ਅਮਨ ਨੇ ਮੈਨੂੰ ਗਿਫਟ ਦਿੱਤਾ, ਹਨਾ। ਤੇ ਇਹ ਇੱਕ ਪਿਆਰ ਹੁੰਦਾ ਏ।
ਇੱਕ ਜਿਵੇਂ ਕਿ ਇੱਕ ਦੂਜੇ ਨੂੰ ਯਾਦ ਰੱਖਣ ਦਾ ਇੱਕ ਤਰੀਕਾ ਕਹਿ ਲਓ। ਵੈਸੇ ਤਾਂ ਆਪਾਂ ਯਾਦ ਵੈਸੇ ਵੀ ਰੱਖਦੇ ਹਾਂ, ਪਰ ਜਦੋਂ ਆਪਾਂ ਚੀਜ਼ ਵੇਖਦੇ ਫਿਰ ਆਪਾਂ ਨੂੰ ਯਾਦ ਆ ਜਾਂਦਾ ਵੀ ਆਪਾਂ ਨੂੰ ਹਾਂ ਵੀ ਅਮਨ ਨੇ ਗਿਫਟ ਦਿੱਤਾ ਸੀਗਾ। ਸੋ ਨਿੱਕੀ ਜਿਹੀ ਜੁਐਲਰੀ ਬਾਕਸ ਮੇਰੀ। ਵੈਸੇ ਤਾਂ ਟੌਪਸ ਵਗੈਰਾ ਮੈਂ ਬਹੁਤ ਆਰਟੀਫਿਸ਼ੀਅਲ ਘੱਟ ਪਾਉਣੀ ਆ। ਸਾਰੇ ਮੈਂ ਜਿੰਨੇ ਮੇਰੇ ਸੀਗੇ ਆਰਟੀਫਿਸ਼ੀਅਲ ਪਰਸਨਲ, ਉਹ ਮੈਂ ਸਲੂਨ 'ਚ ਹੀ ਰੱਖ ਦਿੱਤੇ, ਤੇ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਐਤਕੀ ਮੈਂ ਲਈਆਂ, ਮੈਂ ਕਿਹਾ ਚਲੋ ਨਿੱਕਾ ਜਿਹਾ ਮੇਰਾ ਜੁਐਲਰੀ ਬਾਕਸ ਜਿਹੜਾ ਮੈਂ ਇਸ ਤਰ੍ਹਾਂ ਬਣਾ ਕੇ ਰੱਖਦੀ ਹਾਂ। ਤੇ ਪਹਿਲਾਂ ਮੈਂ ਇਹਦੇ ਵਿੱਚ ਆ ਸਿੱਕੇ ਰੱਖੇ ਹੋਏ ਸੀਗੇ, ਜਿੰਨੇ ਵੀ ਘਰ 'ਚ ਸਿੱਕੇ ਹੁੰਦੇ ਨਾ ਉਹ ਰੱਖੇ ਹੋਏ ਸੀ। ਹੁਣ ਮੈਂ ਕਿਹਾ ਮੈਂ ਸਿੱਕੇ ਆ ਛੋਟੀ ਜਿਹੀ ਪੋਕਟ ਦੇ ਵਿੱਚ ਰੱਖਦੀ ਹਾਂ, ਤੇ ਇਹਦੇ 'ਚ ਮੈਂ ਆਪਦਾ ਜੁਐਲਰੀ ਬਾਕਸ ਲਿਆਂਦਾ ਸੀ ਤੇ ਇਹਦੇ 'ਚ ਜੁਐਲਰੀ ਰੱਖਦੀ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਚੈਨਲ ਨੂੰ ਕਰ ਲਓ ਜਲਦੀ ਤੋਂ ਜਲਦੀ ਸਬਸਕ੍ਰਾਈਬ, ਨਾਲ ਦੀ ਨਾਲ ਬੈਲ ਆਈਕਨ ਦਬਾ ਦਿਓ ਤਾਂ ਜੋ ਮੇਰੇ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਅੱਜ ਦੀ ਵੀਡੀਓ ਦੇ ਵਿੱਚ ਡੇਲੀ ਦੀ ਜਿਹੜੇ ਕੰਮ ਦੀ ਰੂਟੀਨ ਜਿਹੜੀ ਉਹ ਸ਼ੇਅਰ ਕੀਤੀ ਆ, ਕਿਉਂਕਿ ਤੁਹਾਨੂੰ ਪਤਾ ਵਾਂਢੇ ਤੋਂ ਆ ਕੇ ਕੰਮ ਬਹੁਤ ਜ਼ਿਆਦਾ ਵੱਧ ਜਾਂਦੇ ਆ, ਤੇ ਸਾਰੇ ਜਿਹੜੇ ਕੱਪੜੇ ਵਗੈਰਾ ਧੋ ਧਾ ਕੇ ਆਪਾਂ ਕਰਤੇ ਸੈੱਟ, ਔਰ ਬਾਕੀ ਕਰਾਂਗੇ ਕੱਲ੍ਹ ਨੂੰ ਨੀਟ ਐਂਡ ਕਲੀਨ ਸਫਾਈ ਘਰ ਦੀ। ਕੱਪੜਿਆਂ ਦਾ ਲਗਭਗ ਨਿਬੜ ਗਿਆ ਹੈ, ਤੇ ਹੁਣ ਆਪਾਂ ਤੁਹਾਡੇ ਨਾਲ ਇਸੇ ਤਰ੍ਹਾਂ ਹੀ ਆਪਣੀ ਡੇਲੀ ਦੀ ਰੂਟੀਨ ਸ਼ੇਅਰ ਕਰਦੇ ਰਵਾਂਗੇ ਔਰ ਤੁਸੀਂ ਆਪਣਾ ਪਿਆਰ ਇਸੇ ਤਰ੍ਹਾਂ ਹੀ ਦਿੰਦੇ ਰਹੋ। ਹੁਣ ਮਿਲਦੇ ਆਪਾਂ ਨੈਕਸਟ ਵਲੌਗ, ਤਦ ਤੱਕ ਦੀ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ ਬਾਏ।